ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈਗੀ ਸੰਗਰਾਂਦ ਤੇ ਨਿਆਣੇ ਚੱਲੇ ਸਕੂਲੇ। ਇਹਨਾਂ ਨੂੰ ਪਹਿਲਾਂ ਜਾਂਦੇ ਜਾਂਦੇ ਮੱਥਾ ਟਿਕਾਵਾਂਗੇ ਗੁਰਦੁਆਰੇ। ਆਹ ਤੇ ਨੂਰ ਪਿੱਛੇ ਆ। ਕਿੱਥੇ ਚੱਲਾ ਫਤਿਹ? ਚਲੋ ਚਲੋ ਗੁਰਦੁਆਰੇ ਚਲੋ। ਚਲੋ ਪਹਿਲਾਂ ਮੱਥਾ ਟੇਕੋ।
ਉਹ ਦੇਖੋ, ਡੈਡੀ ਸੁੱਤਾ।
ਪੁੱਤ, ਡੈਡੀ ਨਹੀਂ, ਡੈਡੀ ਮੈਨੂੰ ਲੱਗਦਾ ਅੰਦਰ ਆ।
ਅੰਦਰ ਸੁੱਤੇ ਡੈਡੀ।
ਹਾਂ। ਹੈਂ? ਚਾ ਕੋਈ ਨਹੀਂ, ਰਹਿਣ ਦੇ। ਧਿਆਨ ਨਾਲ, ਮੈਟ ਉੱਤੇ ਰੱਖਣੇ ਪੈਰ। ਹਾਂ, ਇੱਥੇ। ਚਲੋ। ਕੀ ਹੋਇਆ?
ਕਿੰਨਾ ਠੰਡਾ ਪਾਣੀ ਆ।
ਲੈ।
ਪੂਰਾ ਠੰਡਾ।
ਚਲੋ ਮੱਥਾ ਟੇਕੋ। ਉਹਦੇ ਡੈਡੀ ਅੰਦਰ ਆ। ਚਲ, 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 ਚਲ। ਉਹ ਚੱਲ ਮੱਥਾ ਟੇਕ, ਡੈਡੀ ਨੂੰ ਮਿਲਿਆ ਨਾਲੇ। ਡੈਡੀ ਨੂੰ ਮਿਲ ਲਾ, ਚੱਲ।
ਮੈਨੂੰ ਪਤਾ ਦੇਖੇ ਮੈਂ।
ਪਾਏ ਨਹੀਂ ਸੈਂਡਲ? ਹੈਂ?
ਸੁੱਕ ਤੇਰਾ ਨਿਕਲ ਦੇਖਿਆ ਲੱਗਿਆ ਸੀ।
ਕਿੱਥੇ?
ਮੇਰੇ ਸੈਂਡਲ ਤੇ।
ਅੱਛਾ, ਸਕੂਲੇ ਲੱਗਾ ਸੀਗਾ।
ਫਲਾਵਰ ਸੁਲਿਆ ਨਹੀਂ, ਸੁੱਕ ਤੇਰਾ।
ਫਤਿਹ ਦੇ ਸਕੂਲੇ ਹੈਗਾ। ਚਲੋ, ਚਲੋ।
ਉਹ ਵੇਖੀਂ ਬੈਗ, ਇਹਦਾ ਬੈਗ ਲਿਆ ਦੇ।
ਬਾਏ ਫਤਿਹ।
ਵਾਲੀ ਡੈਡੀ ਉਹ ਬਣਾਉਂਦੇ ਆ।
ਬੱਚਿਆਂ ਨੂੰ ਭੇਜਣ ਤੋਂ ਬਾਅਦ ਮੈਂ ਕਰ ਲਏ ਘਰ ਦੇ ਕੰਮ ਕਾਜ ਖਤਮ। ਮੈਂ ਬਣਾਉਣ ਲੱਗੀ ਅੱਜ ਆਲੂ ਵਾਲੇ ਪਕੌੜੇ। ਪਕੌੜੇ ਕਹਿ ਲਓ, ਜੋ ਮਰਜ਼ੀ, ਹੁਣ ਮੈਨੂੰ ਇਹਨੂੰ ਪਤਾ ਨਹੀਂ, YouTube ਤੇ ਕੁਛ ਹੋਰ ਕੁਛ ਕਹਿੰਦੇ ਆ, ਉੱਧਰ ਮਹਾਰਾਸ਼ਟਰ ਵੱਲ ਜ਼ਿਆਦਾ ਬਣਦੇ ਆ। ਇਹਨੂੰ ਬੇਸਣ ਦੇ ਨਾਲ ਬਣਾਉਣੇ ਆ, ਉਬਾਲ ਕੇ ਬਣਾਈਦੇ ਆ ਇਹ। ਤੇ ਮੈਂ ਇਸ ਤਰੀਕੇ ਨਾਲ ਹੀ ਆਲੂ ਉਬਾਲਦੀ ਹੁੰਦੀ ਹਾਂ, ਇੱਦਾਂ ਸੌਖੇ ਰਹਿੰਦੇ, ਮੁੜ ਕੇ ਗਰਮ ਗਰਮ ਛਿੱਲਣੇ ਔਖੇ ਹੋ ਜਾਂਦੇ ਆ ਨਾ, ਤਾਂ ਕਰਕੇ ਤੇ ਮੈਂ ਇੱਦਾਂ ਹੀ ਛਿੱਲ ਕੇ ਇਹਨੂੰ ਧੋ ਕੇ ਤੇ ਫੇਰ ਮੁੜ ਕੇ ਦੋ ਕੁ ਸੀਟੀਆਂ ਲਵਾ ਲੈਣੀਆਂ, ਜਿੰਨੇ ਚ ਆਲੂ ਗਲ ਜਾਣ ਉਸ ਹਿਸਾਬ ਨਾਲ ਆਪਾਂ ਤੇ ਪਾਣੀ ਚ ਪਾ ਕੇ ਹੁਣ ਆਪਾਂ ਲਵਾਵਾਂਗੇ ਸੀਟੀਆਂ, ਦੋ ਦੋ ਕੁ ਲੱਗ ਜਾਣੀਆਂ। ਇਹਨੂੰ ਹੁਣ ਆਪਾਂ ਉਬਾਲਣ ਵਾਸਤੇ ਰੱਖ ਦੇਣਾ ਆ।
ਤੇ ਮੈਂ ਗੰਢੇ, ਮਿਰਚਾਂ ਤੇ ਟਮਾਟਰ ਛਿੱਲ ਲਏ ਆ ਤੇ ਛਿੱਲ ਕੇ ਧੋ ਲਏ ਆ ਸਾਫ਼ ਪਾਣੀ ਦੇ ਨਾਲ। ਹੁਣ ਜਿਹੜੀ ਆਪਣੀ ਹੱਥ ਵਾਲੀ ਮਿਕਸੀ ਨੀ, ਉਹਦੇ ਵਿੱਚ ਆਪਾਂ ਕਰ ਲੈਣੀ ਆ, ਗ੍ਰਾਈਂਡ ਕਰ ਲੈਣੀ। ਹੱਥ ਨਾਲ ਕੱਟਣ ਨੂੰ ਟਾਈਮ ਕਾਫੀ ਲੱਗ ਜਾਣਾ ਆ ਤੇ ਇੱਦਾਂ ਛੇਤੀ ਹੋ ਜਾਂਦਾ ਆ। ਤੇ ਹੁਣ ਇਹਦੇ ਵਿੱਚ ਮੈਂ ਰਗੜ ਲੈਣੇ ਆ, ਤਿੰਨੇ ਇਕੱਠੇ ਕਰ ਲੈਣੇ ਆ, ਰਗੜ ਲੈਣੇ ਆ। ਜੇ ਤੁਸੀਂ ਵਿੱਚ ਹੋਰ ਕੁਛ ਖੀਰਾ, ਬੰਦ ਗੋਭੀ ਵਗੈਰਾ ਪਾਉਣਾ ਚਾਹੁੰਦੇ ਆ ਤੇ ਪਾ ਸਕਦੇ ਆ, ਉਹਨਾਂ ਵੀ ਵਧੀਆ ਬਣਦੇ ਆ। ਤੇ ਉੱਦਾਂ ਤਾਂ ਜ਼ਿਆਦਾਤਰ ਗੰਢੇ ਤੇ ਟਮਾਟਰ ਹੀ ਜ਼ਿਆਦਾ ਸਵਾਦ ਲੱਗਦੇ ਵਿੱਚ, ਉਹ ਫਿਰ ਸਬਜ਼ੀਆਂ ਜਿਹੀਆਂ ਹੀ ਬਣ ਜਾਂਦੀਆਂ ਸਾਰੀਆਂ। ਇਸ ਤਰੀਕੇ ਨਾਲ ਸਾਰੇ ਇਹਨਾਂ ਨੂੰ ਇਕੱਠਿਆਂ ਨੂੰ ਗ੍ਰਾਈਂਡ ਕਰ ਲੈਣਾ ਆ। ਉਨੀ ਦੇਰ ਆਪਣੇ ਆਲੂ ਹੋ ਜਾਣੇ ਆ, ਜਿੰਨੀ ਦੇਰ ਮੈਂ ਸਮਾਨ ਤਿਆਰ ਕਰਨਾ। ਪਿਆਜ਼, ਹਰੀਆਂ ਮਿਰਚਾਂ ਤੇ ਟਮਾਟਰ ਤਿੰਨੇ ਆ ਤੇ ਮੈਂ ਇੱਦਾਂ ਕੁਤਰ ਲਏ ਬਰੀਕ ਬਰੀਕ। ਤੇ ਹੁਣ ਮੈਂ ਵਿੱਚ ਬ੍ਰੈਡ ਪਾਉਣੇ ਆ। ਇਹਨੂੰ ਵੀ ਇੱਦਾਂ ਹੀ ਆਪਾਂ ਜਿਹੜੀ ਮਿਕਸੀ ਹੈ ਨਾ, ਇਹਦੇ ਵਿੱਚ ਹੀ ਕਰ ਲੈਣਾ। ਮੈਂ ਲਏ ਆ ਚਾਰ ਪੰਜ ਬ੍ਰੈਡ ਲੈ ਲਏ ਆ ਤੇ ਇਹਨਾਂ ਨੂੰ ਵਿੱਚ ਪਾ ਕੇ ਇਹਨੂੰ ਵੀ ਗ੍ਰਾਈਂਡ ਕਰ ਲੈਣਾ ਆ। ਇਹ ਵੀ ਵਿੱਚ ਹੀ ਆਪਾਂ ਮਿਕਸ ਕਰਨਾ। ਇਹਦੇ ਨਾਲ ਪਕੌੜੇ ਬਹੁਤ ਹੀ ਵਧੀਆ ਬਣਦੇ ਆ, ਕ੍ਰਿਸਪੀ ਬਣਦੇ ਆ। ਇਹਨੂੰ ਵੀ ਆਪਾਂ ਇਸੇ ਤਰੀਕੇ ਨਾਲ ਇਹਦੇ ਵਿੱਚ ਹੀ ਗ੍ਰਾਈਂਡ ਕਰ ਲੈਣਾ। ਸੌਖੇ ਹੁੰਦੇ ਆ। ਤੇ ਜਿਹੜੇ ਆਲੂ ਗੰਢ, ਸੌਰੀ, ਆਲੂ ਗੰਢੇ ਕਹਿਤਾ, ਗੰਢੇ ਟਮਾਟਰ ਆ ਨਾ, ਜੇ ਤੁਸੀਂ ਇੱਦਾਂ ਬਰੀਕ ਪਾਉਣਾ ਚਾਹੁੰਦੇ ਬਰੀਕ ਪਾ ਲਓ, ਜੇ ਮੋਟੇ ਹੱਥ ਨਾਲ ਕੱਟ ਕੇ ਪਾਉਣਾ ਚਾਹੁੰਦੇ ਤੇ ਹੱਥ ਨਾਲ ਵੀ ਕੱਟ ਕੇ ਪਾ ਸਕਦੇ ਆ। ਤੇ ਇਸ ਨੂੰ ਵੀ ਆਪਾਂ ਗ੍ਰਾਈਂਡ ਕਰ ਲਾਂਗੇ। ਆਲੂ ਤਕਰੀਬਨ ਹੋ ਚੱਲੇ ਆ ਤੇ ਆਲੂਆਂ ਨੂੰ ਕੱਢ ਕੇ ਠੰਡੇ ਪਾਣੀ ਨਾਲ ਧੋ ਲੈਣਾ ਆ। ਇਹਦੀ ਆਪਾਂ ਜਿੰਨੇ ਬ੍ਰੈਡ ਵਿੱਚ ਪਾਉਣਾ ਆ, ਉਹਨਾਂ ਨੂੰ ਇਹਦੇ ਵਿੱਚ ਹੀ ਗ੍ਰਾਈਂਡ ਕਰ ਲੈਣੇ ਆ। ਆਲੂ ਉਬਾਲ ਲਏ ਆ ਤੇ ਬਾਹਰੋਂ ਮੈਂ ਧੋ ਲਏ ਸੀ ਤੇ ਵਿੱਚੋਂ ਤੱਤੇ ਸੀਗੇ। ਬਾਹਰੋਂ ਤਾਂ ਧੋ ਲਏ, ਬਾਹਰੋਂ ਤਾਂ ਠੰਡੇ ਹੋ ਗਏ ਧੋਣ ਨਾਲ, ਅੰਦਰੋਂ ਤਾਂ ਦੂਜਾ ਤੱਤੇ ਸੀ ਤੇ ਮੈਂ ਇਸ ਤਰੀਕੇ ਨਾਲ ਕੌਲੀ ਦੇ ਨਾਲ ਕਰ ਲਏ। ਉੱਦਾਂ ਆਪਾਂ ਤੋਂ ਆਲੂਆਂ ਵਾਲੇ ਅੱਜ ਕੱਲ੍ਹ ਆਉਂਦੇ ਆ, ਜੇ ਨਹੀਂ ਘਰੇ ਹੈਗਾ ਤੇ ਇਸ ਤਰੀਕੇ ਨਾਲ ਕੌਲੀ ਦੇ ਨਾਲ ਮੈਸ਼ ਕਰ ਲੈਣੇ ਆ। ਤੇ ਮੈਂ ਆਲੂਆਂ ਨੂੰ ਥੋੜ੍ਹਾ ਜ਼ਿਆਦਾ ਉਬਾਲਿਆ ਸੀ, ਜਿੱਦਾਂ ਕਈ ਵੇਲੇ ਆਪਾਂ ਪਰੌਂਠੇ ਬਣਾਈਦੇ ਆ, ਥੋੜ੍ਹੇ ਖਲੇ ਖਲੇ ਰੱਖੀ ਦੀ ਆ ਨਾ, ਕਿ ਪਰੌਂਠਾ ਜਦੋਂ ਸਿੰਗਲ ਪਕਾਈ ਦਾ ਪੱਕ ਜਾਵੇ, ਟੁੱਟੇ ਨਾ। ਤੇ ਇਹ ਮੈਂ ਆਲੂ ਐਨ ਚੰਗੀ ਤਰ੍ਹਾਂ ਗਾਲੇ ਆ, ਤਿੰਨ ਚਾਰ ਸੀਟੀਆਂ ਲਵਾ ਲਈਆਂ ਸੀ ਵਿੱਚੋਂ ਵੀ ਜਿਹੜਾ, ਤਾਂ ਜੋ ਝੱਟ ਹੋ ਜਾਵੇ। ਤੇ ਆ ਝਟਪਟ ਇੱਦਾਂ ਆਲੂ ਹੋ ਗਏ, ਕੌਲੀ ਦੇ ਨਾਲ ਕਰ ਲੈਣੇ ਆਪਾਂ। ਤੇ ਹੁਣ ਆਪਾਂ ਜਿਹੜਾ ਇਹ 'ਚ ਪਾਉਣ ਨੂੰ ਸਮਾਨ ਤਿਆਰ ਕੀਤਾ ਸੀ, ਉਹ ਜਿਹੜਾ ਬ੍ਰੈਡ ਤੁਹਾਨੂੰ ਦੱਸਿਆ ਸੀ, ਉਹ ਗ੍ਰਾਈਂਡ ਕਰਕੇ ਮੈਂ ਵਿੱਚ ਪਾਇਆ, ਗੰਢਾ, ਹਰੀਆਂ ਮਿਰਚਾਂ ਤੇ ਟਮਾਟਰ, ਇਹ ਤਿੰਨ ਚੀਜ਼ਾਂ। ਤੇ ਹੁਣ ਵਿੱਚ ਆਲੂ ਪਾ ਦੇਣੇ ਆ। ਆਲੂ ਵੀ ਅਜੇ ਤੱਤੇ ਬਹੁਤ ਆ।
ਤੇ ਹੁਣ ਵਿੱਚ ਮੈਂ ਪਾਉਣ ਲੱਗੀ ਆ ਹਰੀਆਂ ਮਿਰਚਾਂ, ਆਪਾਂ ਪਹਿਲਾਂ ਪਾਈਆਂ, ਤੁਸੀਂ ਲਾਲ ਪਾਉਣੀਆਂ ਚਾਹੁੰਦੇ ਪਾ ਸਕਦੇ ਆ। ਤੇ ਪਾ ਲਿਆ ਲੂਣ, ਥੋੜ੍ਹੀ ਜਿਹੀ ਪਾ ਲਈ ਆਪਾਂ ਅਜਵਾਇਣ, ਥੋੜ੍ਹਾ ਜਿਹਾ ਪਾ ਲੈਣਾ ਆ ਕਾਲਾ ਲੂਣ। ਜੇ ਕਾਲਾ ਲੂਣ ਪਾਉਣਾ ਹੈ ਤੇ ਪਹਿਲਾਂ ਜਿਹੜਾ ਆਪਾਂ ਨਾਰਮਲ ਲੂਣ ਪਾਈਦਾ ਉਸ ਹਿਸਾਬ ਨਾਲ ਪਾਉਣਾ ਹੈ, ਤੇਜ਼ ਨਹੀਂ ਪਾਉਣਾ ਹੈਗਾ ਪਹਿਲਾਂ ਹੀ। ਕਾਲਾ ਲੂਣ ਥੋੜ੍ਹਾ ਘੱਟ ਤੇਜ਼ ਹੁੰਦਾ ਤੇ ਇਹ ਥੋੜ੍ਹਾ ਜ਼ਿਆਦਾ ਪੈਂਦਾ ਆ। ਕਾਲਾ ਲੂਣ ਪਾ ਲਿਆ, ਦੂਜਾ ਨਾਰਮਲ ਲੂਣ ਪਾ ਲਿਆ ਆਪਾਂ। ਤੇ ਹੁਣ ਵਿੱਚ ਪਾ ਲੈਣਾ ਮੈਂ ਓਰਗੈਨੋ ਸੀ, ਓਰਗੈਨੋ ਜੇ ਹੈਗਾ ਤਾਂ ਠੀਕ ਆ, ਨਹੀਂ ਤਾਂ ਕੋਈ ਗੱਲ ਨਹੀਂ, ਇਹ ਕੋਈ ਐਡਾ ਜ਼ਰੂਰੀ ਨਹੀਂ ਹੈਗਾ। ਮੇਰੇ ਤੋਂ ਪਿਆ ਸੀ ਤੇ ਮੈਂ ਕਿਹਾ ਚਲੋ ਮੈਂ ਪਾ ਲੈਂਦੀ ਹਾਂ। ਹੁਣ ਇਹਨਾਂ ਨੂੰ ਆਪਾਂ ਸਾਰਿਆਂ ਨੂੰ ਮਿਕਸ ਕਰ ਲੈਣਾ। ਵਿੱਚ ਪਾਉਣ ਲੱਗੀ ਆ ਮੈਂ ਕਸੂਰੀ ਮੇਥੀ। ਮੇਥੀ ਵੀ ਜੇ ਹੈਗੀ ਤੇ ਪਾ ਲਿਓ, ਜੇ ਨਹੀਂ ਹੈਗੀ ਤੇ ਕੋਈ ਗੱਲ ਨਹੀਂ। ਹਰਾ ਧਨੀਆ ਵਗੈਰਾ ਜੇ ਹੈਗਾ ਪਾ ਲਓ, ਜੋ ਜੋ ਇਹਨਾਂ ਵਿੱਚ ਸਮਾਨ ਹੈਗਾ ਪਾ ਲੈਣਾ, ਕੋਈ ਗੱਲ ਨਹੀਂ। ਐਡੇ ਖਾਸ ਵੀ ਨਹੀਂ ਕਿ ਆਪਾਂ ਪਾਉਣੇ ਪਾਉਣੇ ਆ, ਇਹ ਸਵਾਦ ਵਾਸਤੇ ਹੁੰਦੇ ਆ। ਜਿੰਨਾ ਪਾ ਲਓ ਚਲੋ ਉਨਾ ਹੀ ਵਧੀਆ ਹੈ, ਜੋ ਨਹੀਂ ਵਿੱਚੋਂ ਹੈਗਾ ਤੇ ਕੋਈ ਗੱਲ ਨਹੀਂ, ਆਪਣੇ ਹਿਸਾਬ ਨਾਲ ਜੋ ਜੋ ਤੁਹਾਨੂੰ ਚੰਗਾ ਲੱਗਦਾ ਪਾ ਲੈਣਾ ਆ। ਤੇ ਹੁਣ ਇਹਨੂੰ ਸਾਰੇ ਨੂੰ ਮੈਂ ਕਰਨ ਲੱਗੀ ਆ ਮਿਕਸ। ਆਲੂ ਗਰਮ ਆ ਤੇ ਮੈਂ ਇਸ ਤਰੀਕੇ ਨਾਲ ਚਮਚੇ ਨਾਲ ਕਰ ਲੈਣਾ ਆ। ਮੈਂ ਸਾਰਿਆਂ ਨੂੰ ਇਦਾਂ ਮਿਕਸ ਕਰ ਲੈਣਾ। ਇੱਕ ਵਾਰੀ ਬਣਾ ਕੇ ਜ਼ਰੂਰ ਵੇਖਿਓ, ਬੜੇ ਹੀ ਵਧੀਆ ਬਣਦੇ ਆ, ਸਵਾਦ ਬਣਦੇ ਆ। ਮੈਂ ਵੀ ਉੱਦਾਂ ਪਹਿਲੀ ਵਾਰ ਬਣਾਉਣ ਲੱਗੀ ਆ, ਪਹਿਲਾਂ ਉਹ ਖਾਧੇ ਆਪਾਂ ਬਾਹਰੋਂ ਮਾਰਕੀਟ 'ਚ ਹੀ ਖਾਧੇ, ਤਾਂ ਕਰਕੇ ਮੈਂ ਕਿਹਾ ਚਲੋ ਆਪਾਂ ਘਰੇ ਬਣਾਉਂਦੇ ਆ। ਘਰੇ ਜਿਹੜੀ ਚੀਜ਼ ਬਣਾਈ ਦੀ ਉਹ ਸਵਾਦ ਵੱਖਰਾ ਹੀ ਹੁੰਦਾ ਆ। ਇੱਦਾਂ ਆਪਾਂ ਸਾਰਾ ਮਿਕਸ ਕਰ ਲੈਣਾ। ਤੇ ਮਿਕਸ ਕਰਨ ਤੋਂ ਬਾਅਦ ਨਾ ਇੱਕ ਵਾਰੀ ਲੂਣ ਚੈੱਕ ਕਰ ਲਿਓ, ਘੱਟ ਆ ਕਿ ਵੱਧ ਆ, ਆਪਣੇ ਹਿਸਾਬ ਨਾਲ ਕਰ ਲੈਣਾ ਚੈੱਕ। ਪਹਿਲਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਜੇ ਘੱਟ ਹੋਵੇ ਤਾਂ ਆਪਾਂ ਹੁਣ ਪਾ ਸਕਦੇ, ਮੁੜ ਕੇ ਜਦੋਂ ਆਪਾਂ ਪਕੌੜੇ ਬਣਾਉਣੇ ਤੇ ਉਦੋਂ ਪੈਣਾ ਵੀ ਹੈ ਨੀਗਾ। ਉਦੋਂ ਫਿਰ ਇਹ ਹੈ ਕਿ ਆਪਾਂ ਵੇਸਣ ਦੇ ਵਿੱਚ ਹੀ ਪਾ ਸਕਦੇ ਹਾਂ, ਇਹ ਵਿੱਚ ਨਹੀਂ ਫਿਰ ਮਿਕਸ ਹੋਣਾ। ਸੁੱਕਾ ਜਿਹੜਾ ਆਪਣਾ ਹਰਾ ਧਨੀਆ ਹੁੰਦਾ ਨਾ, ਉਹ ਵੀ ਆਪਾਂ ਪਾ ਸਕਦੇ ਵਿੱਚ। ਜਿਹੜੇ ਜਿਹੜੇ ਮਸਾਲੇ ਚੰਗੇ ਲੱਗਦੇ ਉਹ ਪਾ ਲੈਣੇ ਆ। ਤੇ ਇਸ ਤਰੀਕੇ ਨਾਲ ਸਾਰਾ ਮੈਂ ਮਿਕਸ ਕਰ ਲਿਆ ਆ। ਇਹ ਵੇਸਣ ਜਿੰਨਾ ਕੁ ਆਪਾਂ ਪਕੌੜਿਆਂ ਵਾਸਤੇ ਆਪਣੇ ਹਿਸਾਬ ਨਾਲ ਲੈ ਲੈਣਾ ਆ, ਜਿੰਨੇ ਕੁ ਪਕੌੜੇ ਬਣਾਉਣੇ ਆ। ਤੇ ਵਿੱਚ ਹੁਣ ਮੈਂ ਪਾਉਣ ਲੱਗੀ ਆ ਨਮਕ। ਨਮਕ ਥੋੜ੍ਹਾ ਮੈਂ ਹਿਸਾਬ ਨਾਲ ਪਾਉਣਾ, ਆਲੂਆਂ ਦੇ ਵਿੱਚ ਪਹਿਲੋਂ ਆਪਾਂ ਪਾਇਆ ਆ। ਤੇ ਵਿੱਚ ਥੋੜ੍ਹਾ ਪਾਉਣ ਲੱਗੀ ਆ ਚਾਟ ਮਸਾਲਾ। ਤੇ ਹੁਣ ਇਸ ਨੂੰ ਆਪਾਂ ਪਾਣੀ ਪਾ ਕੇ ਥੋੜ੍ਹਾ ਥੋੜ੍ਹਾ ਮਿਕਸ ਕਰ ਲੈਣਾ ਆ।
ਤੇ ਇਸ ਤਰੀਕੇ ਦੇ ਨਾਲ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਣੇ ਹਿਸਾਬ ਨਾਲ ਮਿਕਸ ਕਰ ਲੈਣਾ ਆ ਕਿ ਬਹੁਤਾ ਜ਼ਿਆਦਾ ਪਤਲਾ ਵੀ ਨਾ ਹੋਵੇ, ਬਹੁਤਾ ਜ਼ਿਆਦਾ ਗਾੜ੍ਹਾ ਵੀ ਨਾ ਹੋਵੇ, ਜਿੱਦਾਂ ਆਪਾਂ ਪਕੌੜਿਆਂ ਵਾਸਤੇ ਵਰਤੀਦਾ ਹੀ ਆ ਬੇਸਣ। ਇਸ ਤਰੀਕੇ ਨਾਲ ਸਾਰਾ ਆਪਾਂ ਮਿਕਸ ਕਰਨਾ ਪਹਿਲਾਂ ਚੰਗੀ ਤਰ੍ਹਾਂ। ਥੋੜ੍ਹਾ ਜਿਹਾ ਹੋਰ ਪਤਲਾ ਕਰ ਲੈਣਾ ਆ। ਤੇ ਬੇਸਣ ਤਿਆਰ ਹੋ ਗਿਆ ਤੇ ਹੁਣ ਆਪਾਂ ਜਿਹੜੇ ਆਲੂ ਤਿਆਰ ਕੀਤੇ ਸੀ, ਉਸ ਦੀਆਂ ਇੱਦਾਂ ਬੋਲਸ ਬਣਾਉਣੀਆਂ ਆ। ਜਿੱਡੀਆਂ ਤੁਸੀਂ ਬਣਾਉਣੀਆਂ ਚਾਹੁੰਦੇ ਹੋ, ਉਸ ਤਰੀਕੇ ਨਾਲ ਬਣਾ ਲੈਣੀਆਂ ਆ। ਇਹਨਾਂ ਨੂੰ ਇੱਦਾਂ ਵਿੱਚ ਚਾਰੇ ਸਾਈਡ ਤੋਂ ਵੇਸਣ ਲਾਉਣਾ ਇਸ ਤਰੀਕੇ ਨਾਲ। ਇੱਦਾਂ ਹੀ ਬਾਕੀ ਆਪਾਂ ਪਾ ਲੈਣੇ ਆ। ਤੇ ਤੇਲ ਮੈਂ ਕੜ ਗਿਆ ਆ ਤੇ ਵਿੱਚ ਪਾ ਲੈਣਾ ਆਪਾਂ ਤੇਲ ਦੇ। ਇੱਕ ਵਾਰੀ ਪਹਿਲਾਂ ਦੇਖ ਲਈਏ ਤੇਲ 'ਚ ਬਣਾ ਕੇ ਕਿੱਦਾਂ ਦੇ ਬਣਦੇ ਆ। ਇਸੇ ਤਰੀਕੇ ਨਾਲ ਆਪਾਂ ਸਾਰੀਆਂ ਇੱਦਾਂ ਬੋਲਸ ਬਣਾ ਲੈਣੀਆਂ, ਜਿੱਡੀਆਂ ਤੁਸੀਂ ਬਣਾਉਣੀਆਂ ਚਾਹੁੰਦੇ ਆ। ਪਹਿਲਾਂ ਇੱਦਾਂ ਬਣਾ ਕੇ ਸਾਈਡ ਤੇ ਰੱਖ ਲੈਣੀਆਂ ਆ ਕਿਸੇ ਭਾਂਡੇ ਦੇ ਵਿੱਚ। ਇੱਦਾਂ ਬੋਲਸ ਆਪਣੇ ਤਰੀਕੇ ਨਾਲ, ਜੇ ਵੱਡੀਆਂ ਕਰਨਾ ਚਾਹੁੰਦੇ ਵੱਡੀਆਂ ਕਰ ਲਓ, ਛੋਟੀਆਂ ਤਾਂ ਛੋਟੀਆਂ। ਇੱਦਾਂ ਬਣਾ ਲੈਣੀਆਂ ਆ ਜਿੰਨੀਆਂ ਕੋਈ ਇੱਕ ਵਾਰ 'ਚ ਪੈ ਜਾਣ ਤੇਲ ਦੇ ਵਿੱਚ। ਨਾਲੋਂ ਨਾਲ ਫਰਾਈ ਹੋਣ ਡੇ ਤੇ ਇੱਧਰ ਆਪਾਂ ਹੋਰ ਬੋਲ ਬਣਾਉਣ ਡੇ ਆ। ਇਸ ਤਰੀਕੇ ਨਾਲ ਬੋਲਸ ਬਣਾ ਲੈਣੀਆਂ। ਜੇ ਚੌਰਸ ਬਣਾਉਣਾ ਚਾਹੁੰਦੇ ਚੌਰਸ ਬਣਾ ਲਓ, ਜਿੱਦਾਂ ਜੀ ਕਰਦਾ ਲੰਬਾਈ 'ਚ ਬਣਾਉਣਾ ਲੰਬਾਈ 'ਚ। ਪਰ ਇਹ ਜ਼ਿਆਦਾਤਰ ਇਹ ਵਾਲੇ ਪਕੌੜੇ ਜਿਹੜੇ ਆ, ਇੱਦਾਂ ਇਹਨਾਂ ਨੂੰ ਕਹਿੰਦੇ ਤਾਂ ਹੋਰ ਕੁਛ ਆ, ਮੈਨੂੰ ਨਹੀਂ ਪਤਾ। ਆਪਾਂ ਚਲੋ ਆ ਪਕੌੜੇ ਹੀ ਕਹਿ ਲੈਣਾ ਆ ਆਪਣੀ ਪੰਜਾਬੀ ਭਾਸ਼ਾ 'ਚ। ਉੱਧਰ ਇਹ ਮਹਾਰਾਸ਼ਟਰ ਵੱਲ ਜ਼ਿਆਦਾ ਹੁੰਦੇ ਆ। ਰਮਿੰਦਰ ਜੀ ਖਾਂਦੇ ਹੁੰਦੇ, ਉਹਨਾਂ ਨੇ ਦੱਸਿਆ ਸੀ ਤੇ ਮੈਂ ਤਾਂ ਕਰਕੇ ਘਰ ਵੀ ਬਣਾਉਣ ਲੱਗੀ। ਉੱਦਾਂ ਇੱਕ ਦੋ ਵਾਰੀ ਆਪਾਂ ਇੱਥੋਂ ਖਾਧੇ ਵੀ ਆ ਪੰਜਾਬ 'ਚ ਵੀ। ਅੱਜ ਕੱਲ੍ਹ ਤਾਂ ਸਾਰਾ ਕੁਛ ਮਿਲਦਾ ਹੀ ਆ ਹੁਣ। ਇੱਦਾਂ ਆਪਾਂ ਸਾਰੀਆਂ ਬੋਲ ਬਣਾ ਕੇ ਤੇ ਬੇਸਣ ਦੇ ਵਿੱਚ ਇਸ ਤਰੀਕੇ ਨਾਲ ਚਾਰੋਂ ਸਾਈਡ ਲਾ ਕੇ ਬੇਸਣ ਤੇ ਇਸ ਨੂੰ ਆਪਾਂ ਫਰਾਈ ਕਰ ਲੈਣਾ ਆ ਸਾਰਿਆਂ ਨੂੰ।
ਤੇ ਪਕੌੜੇ ਹੋ ਗਏ ਆ, ਹੁਣ ਆਪਾਂ ਕੱਢ ਲਾਂਗੇ ਭਾਂਡੇ ਦੇ ਵਿੱਚ। ਇਸ ਦੇ ਉੱਪਰ ਚਾਟ ਮਸਾਲਾ ਪਾ ਲੈਣਾ। ਜੇ ਤੁਹਾਨੂੰ ਥੋੜਾ ਜਿਹਾ ਲੂਣ ਘੱਟ ਲੱਗੇ ਤਾਂ ਆਪਾਂ ਉੱਤੇ ਕਾਲਾ ਲੂਣ ਵੀ ਪਾ ਸਕਦੇ ਆ, ਤੇ ਉੱਦਾਂ ਤਾਂ ਚਾਟ ਮਸਾਲੇ ਦੇ ਵਿੱਚ ਹੁੰਦਾ ਹੀ ਆ। ਇਸੇ ਤਰੀਕੇ ਨਾਲ ਆਪਾਂ ਬਾਕੀ ਬਣਾ ਲੈਣੇ ਆ। ਉੱਪਰ ਆਪਾਂ ਇਸ ਤਰੀਕੇ ਨਾਲ ਪਾ ਲੈਣਾ ਹੁਣ ਚਾਟ ਮਸਾਲਾ ਤੇ ਨਾਲ ਸੌਸ, ਤੇ ਆਪਾਂ ਖਾਵਾਂਗੇ ਗਰਮ ਗਰਮ ਆਲੂ ਵਾਲੇ ਪਕੌੜੇ। ਗਰਮੀ ਬਹੁਤ ਲੱਗਦੀ ਆ। ਸਕੂਲੇ ਨਹੀਂ ਲੱਗਦੀ, ਘਰ ਆਉਂਦੀ ਗਰਮੀ ਲੱਗਣ ਲੱਗੀ। ਸ਼ੀਸ਼ੂ ਹੈ ਤੇ ਨਾਲੀ 'ਚ ਕਰ ਲਾ, ਕਰ ਲਾ, ਕਰ ਲਾ। ਇਹ ਹੁਣ ਫਤਿਹ ਨੂੰ ਲੈਣ, ਉਹਦੇ ਸਕੂਲ ਦਾ ਟਾਈਮ ਹੋ ਗਿਆ, ਆਉਣ ਵਾਲਾ ਹੀ ਆ। ਰਹਿ ਗਏ 5 ਮਿੰਟ ਰਹਿ ਗਏ, ਆਉਂਦਾ ਹੋਣਾ ਆ, ਰਸਤੇ ਦੇ ਵਿੱਚ ਹੀ ਹੋਣਾ, ਤੇ ਉਹਨੂੰ ਲੈ ਕੇ ਆਵਾਂ ਪਹਿਲੋਂ ਜਾ ਕੇ। ਗਰਮੀ ਬਹੁਤ ਲੱਗਦੀ ਆ। ਸਕੂਲੇ ਨਹੀਂ ਲੱਗਦੀ, ਘਰ ਆਉਂਦੀ ਗਰਮੀ ਲੱਗਣ ਲੱਗੀ। ਸ਼ੀਸ਼ੂ ਹੈ ਤੇ ਨਾਲੀ 'ਚ ਕਰ ਲਾ, ਕਰ ਲਾ, ਕਰ ਲਾ। ਖੜ ਕੇ ਖਾ ਜਾਵੇ। ਬਸ ਹੁਣ।
ਫਤਿਹ, ਕਿੱਦਾਂ ਦੇ ਬਣੇ?
ਚੀਜ਼ ਬਣੇ।
ਟੇਸਟ ਤੇ ਚੁੱਕਿਆ।
ਚੀਜ਼।
ਕਿੱਦਾਂ ਦੇ ਬਣੇ ਆ?
ਆਹ ਵਧੀਆ।
ਹੈਂ?
ਸਵਾਦ ਬਣੇ।
ਕੰਦਾ ਸਵਾਦ ਬਣੇ। ਵਧੀਆ ਚੀਜ਼ ਬਣੀ ਨਾ ਬਲਜੀਤ? ਕਿੱਦਾਂ ਦੀ ਬਣੀ ਆ?
ਤੁਹਾਡੀ ਸਕੀਮ ਆ ਇਹ। ਆਪਾਂ ਉੱਥੇ ਬੀਸਲੇ ਖਾਦੇ ਸੱਚ, ਮੈਨੂੰ ਚੇਤਾ ਨਹੀਂ ਸੀ ਆਉਣ ਡਿਆ।
ਹਾਂ, ਵੀ ਖਾਦੇ ਸੀ।
ਮਾਮੀ, ਬੀਸਲੇ ਖਾਦੇ ਆ।
ਸਿੰਮੀ ਲੈ ਕੇ ਆਈ ਸੀ।
ਆਲੂ ਗੁੰਡਾ।
ਮਾਸੀ ਲੈ ਕੇ ਆਈ ਸੀ।
ਕੌਣ ਲਿਆਇਆ ਸੀ?
ਸਿੰਮੀ ਮਾਸੀ ਲੈ ਕੇ ਆਈ।
ਕੀ ਨਾਂ ਇਹਦਾ?
ਆਲੂ ਵਾਲੇ ਪਕੌੜੇ।
ਆਲੂ ਗੁੰਡਾ।
ਮਹਾਰਾਸ਼ਟਰ 'ਚ ਇਹ ਕਹਿੰਦੇ ਆ।
ਮਹਾਰਾਸ਼ਟਰ 'ਚ ਕਹਿੰਦੇ ਆਲੂ ਗੁੰਡਾ।
ਪਕੌੜੇ ਪਕੌੜੇ ਖਾ ਕੇ ਆਪਾਂ ਹੋ ਚੁੱਕੇ ਆ ਵਿਹਲੇ ਤੇ ਫਤਿਹ ਸਿੰਘ ਤੇ ਉਹਦੇ ਪਾਪਾ ਖਾਂਦੇ ਪਏ ਆ। ਹੁਣ ਆਪਾਂ ਮਿਲਾਂਗੇ ਕਿਸੇ ਅਗਲੇ ਵਲੌਗ ਦੇ ਵਿੱਚ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜਿਹੜੇ ਨਵੇਂ ਆ, ਜਿਨ੍ਹਾਂ ਨੇ ਅਜੇ ਤੱਕ ਨਹੀਂ ਕੀਤਾ ਹੈਗਾ।